ਆਵਾਜ਼ ਪੰਜਾਬ 24 ਤੋਂ ਲਲਿਤ ਸ਼ਰਮਾ ਦੀ ਰਿਪੋਰਟ। ਚੈਨਲ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਤਾਜ਼ਾ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸ਼ਹਿਰ ਬੱਸੀ ਪਠਾਣਾ 'ਚ ਵੀ ਉੱਠੀ ਡਾਕਟਰ ਦੇ ਇਨਸਾਫ ਦੀ ਆਵਾਜ਼। ਕੋਲਕਾਤਾ ਵਿਖੇ ਇੱਕ ਡਾਕਟਰ ਦੇ ਬਲਾਤਕਾਰ ਦੇ ਕਤਲ ਮਾਮਲੇ ਵਿੱਚ ਪੰਜਾਬ 'ਚ ਅਜੇ ਵੀ ਪ੍ਰਦਰਸ਼ਨ ਜਾਰੀ ਹੈ, ਜਿੱਥੇ ਦੇਸ਼ ਭਰ ਦੇ ਡਾਕਟਰ ਹਸਪਤਾਲਾਂ ਤੋਂ ਸੜਕਾਂ ਉੱਤੇ ਉਤਰ ਆਏ ਹਨ ਅਤੇ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕਰ ਰਹੇ ਹਨ। ਉੱਥੇ ਹੀ ਬੱਸੀ ਪਠਾਣਾ ਦੇ ਕੌਂਸਲਰ ਮਨਪ੍ਰੀਤ ਸਿੰਘ ਹੈਪੀ ਦੀ ਅਗਵਾਈ ਵਿੱਚ ਸ਼ਹਿਰ ਵਾਸੀਆਂ ਨਾਲ ਮਿਲ ਕੇ ਕੈਂਡਲ ਮਾਰਚ ਕੱਢਿਆ ਗਿਆ ਅਤੇ ਸਰਕਾਰ ਤੋਂ ਅਪੀਲ ਕੀਤੀ ਕਿ ਦੋਸ਼ੀਆਂ ਨੂੰ ਸਭ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ ਅਤੇ ਸਖਤ ਕਾਨੂੰਨ ਬਣਾਏ ਜਾਣ। ਮਨਪ੍ਰੀਤ ਸਿੰਘ ਹੈਪੀ ਕੌਂਸਲਰ ਨੇ ਗੱਲਬਾਤ ਕਰਦਿਆਂ ਕਿਹਾ ਕਿ ਭੈਣ ਡਾਕਟਰ ਦੇ ਨਾਲ ਵਹਿਸ਼ੀਆਨਾ ਤਰੀਕੇ ਦੇ ਨਾਲ ਜੋ ਦਰਿੰਦੇ ਵੱਲੋਂ ਦਰਿੰਦਗੀ ਕਰਕੇ ਜਬਰ ਜਨਾਹ ਕੀਤਾ ਗਿਆ ਹੈ, ਉਸ ਨੂੰ ਦੇਖ ਕੇ ਹਰ ਇੱਕ ਦੀ ਰੂਹ ਕੰਬ ਜਾਂਦੀ ਹੈ। ਭਾਰਤ ਵਿੱਚ ਇਸਤਰੀਆਂ ਨੂੰ ਵਿਸ਼ੇਸ਼ ਦਰਜਾ ਦਿੱਤਾ ਜਾਂਦਾ ਹੈ। ਇਹੋ ਜਿਹੇ ਲੋਕਾਂ ਦੇ ਕਾਰਨ ਸਾਡੀਆਂ ਧੀਆਂ ਭੈਣਾਂ ਆਪਣੇ ਆਪ ਨੂੰ ਅਸੁਰੱਖਿਅਤ ਮੰਨਦੀਆਂ ਹਨ। ਮੈਂ ਸਰਕਾਰ ਤੋਂ ਅਪੀਲ ਕਰਦਾ ਹਾਂ ਕਿ ਇਹਨਾਂ ਦੋਸ਼ੀਆਂ ਖਿਲਾਫ ਸਭ ਤੋਂ ਸਖਤ ਕਾਰਵਾਈ ਕੀਤੀ ਜਾ ਸਕੇ ਅਤੇ ਸਖਤ ਕਾਨੂੰਨ ਬਣਾਏ ਜਾਣ ਤਾਂ ਜੋ ਅਗਾਂਹ ਤੋਂ ਅਜਿਹੀ ਘਟਨਾ ਕਿਸੇ ਹੋਰ ਦੀ ਭੈਣ ਨਾਲ ਨਾ ਵਾਪਰਨ। ਹਰਨੇਕ ਸਿੰਘ ਵਡਾਲੀ ਨੇ ਕਿਹਾ ਕਿ ਧੀਆਂ ਭੈਣਾਂ ਸਭ ਦੀਆਂ ਸਾਂਝਾ ਧਨ ਹਨ। ਕਲਕੱਤਾ ਵਿੱਚ ਡਾਕਟਰ ਦੇ ਨਾਲ ਹੋਈ ਇੱਕ ਦਰਿੰਦਗੀ ਜੋ ਕਿ ਅਸਹਿਣਯੋਗ ਹੈ। ਸਾਡਾ ਇਤਿਹਾਸ ਗਵਾਹ ਹੈ, ਸਿੱਖ ਕੌਮ ਨੇ ਹਮੇਸ਼ਾ ਵੱਡੀ ਨੂੰ ਮਾਂ, ਬਰਾਬਰ ਦੀ ਨੂੰ ਭੈਣ ਅਤੇ ਛੋਟੀ ਨੂੰ ਬੇਟੀ ਸਮਝਿਆ ਹੈ। ਅਜਿਹੀਆਂ ਘਟਨਾਵਾਂ ਸੁਣ ਕੇ ਹਿਰਦੇ ਵਲੂੰਧਰ ਜਾਂਦੇ ਹਨ। ਸਰਕਾਰ ਤੋਂ ਮੰਗ ਹੈ ਕਿ ਦੋਸ਼ੀਆਂ ਖਿਲਾਫ ਕਾਰਵਾਈ ਕਰਕੇ ਸਖਤ ਕਾਨੂੰਨ ਬਣਾਏ ਜਾਣ। ਉੱਥੇ ਜਸਵੀਰ ਸਿੰਘ ਵਾਲੀਆ ਨੇ ਕਿਹਾ ਕਿ ਗੁਰਬਾਣੀ ਦੇ ਵਿੱਚ ਔਰਤ ਨੂੰ ਸਰਵੋੱਚ ਦਰਜਾ ਦਿੱਤਾ ਹੈ, ਜਿਸ ਵਿੱਚ ਬਾਬੇ ਨਾਨਕ ਦੀ ਬਾਣੀ 'ਚ ਲਿਖਿਆ ਹੈ, "ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ।" ਗੁਰੂਆਂ ਪੀਰਾਂ ਦੀ ਧਰਤੀ ਹੈ, ਜਿੱਥੇ ਅਜਿਹੀਆਂ ਘਟਨਾਵਾਂ ਹੋਣੀਆਂ ਸ਼ੋਭਾ ਨਹੀਂ ਦਿੰਦੀਆਂ। ਉੱਥੇ ਹੀ ਉਹਨਾਂ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ।
ਮੈਂ ਮਨਪ੍ਰੀਤ ਸਿੰਘ ਹੈਪੀ, ਕੌਂਸਲਰ ਸ਼੍ਰੋਮਣੀ ਅਕਾਲੀ ਦਲ, ਸ਼ਹਿਰੀ ਪ੍ਰਧਾਨ ਯੂਥ ਅਕਾਲੀ ਦਲ ਬੱਸੀ ਪਠਾਣਾ ਜੀ।
ਅੱਜ ਕੈਂਡਲ ਮਾਰਚ ਕੱਢਣ ਦਾ ਕੀ ਮਨੋਰਥ ਹੈ?
ਉਹਦਾ ਮਨੋਰਥ ਹੈ, ਸਾਡੀ ਡਾਕਟਰ ਭੈਣ ਨਾਲ ਕਲਕੱਤਾ ਵਿੱਚ ਰੇਪ ਕਾਂਡ ਕਰਿਆ ਗਿਆ ਹੈ। ਉਹਦੇ ਸੰਬੰਧ ਵਿੱਚ ਉਹਨਾਂ ਦੇ ਮੁਜਰਮਾਂ ਨੂੰ ਸਜ਼ਾਵਾਂ ਦਿਵਾਉਣ ਲਈ ਅੱਜ ਅਸੀਂ ਇੱਕ ਰੋਸ ਮਾਰਚ ਕੱਢਿਆ ਆਪਣਾ ਤੇ ਕੈਂਡਲ ਮਾਰਚ ਕੱਢਿਆ।
ਕਿਵੇਂ ਦੇਖਦੇ ਹੋ ਸਾਰੇ ਕਾਂਡ ਨੂੰ, ਜਿੱਥੇ ਭਾਰਤ ਦੇ ਵਿੱਚ ਉੱਚ ਦਰਜਾ ਦਿੱਤਾ ਜਾਂਦਾ ਆ ਔਰਤ ਨੂੰ ਤੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬਾਣੀ ਆ ਉਹ ਜਿਹੜੀ ਆ ਉੱਚ ਦਰਜਾ ਦਿੰਦੀ ਹੈ?
ਸਾਡੇ ਸਮਾਜ ਵਿੱਚ ਧੀਆਂ ਨੂੰ ਤੇ ਇਸਤਰੀ ਨੂੰ ਬਹੁਤ ਉੱਚਾ ਦਰਜਾ ਦਿੱਤਾ ਗਿਆ ਹੈ। ਤੁਸੀਂ ਦੇਖੋ, ਆਪਣੇ ਘਰ ਬੱਚੀਆਂ, ਜੇ ਬੱਚੀ ਦੇ ਕਿਸੇ ਦੇ ਸਬਜ਼ੀ ਕੱਟਦੀ ਤੇ ਉਂਗਲੀ ਤੇ ਮਾੜਾ ਜਿਹਾ ਕੋਈ ਚਾਕੂ ਵੀ ਲੱਗ ਜਾਵੇ ਤਾਂ ਸਾਰਾ ਟੱਬਰ ਉਹਦੇ ਆਲੇ ਦੁਆਲੇ ਹੋ ਜਾਂਦਾ ਹੈ। ਤੁਸੀਂ ਦੇਖੋ, ਆਪਣੀ ਇੱਕ ਭੈਣ ਨੂੰ, ਉਹਨੂੰ 90 ਡਿਗਰੀ ਤੋਂ ਪਾੜਿਆ ਗਿਆ ਉਹਨੂੰ, ਉਸ ਭੈਣ ਤੇ ਕੀ ਬੀਤੀ ਹੋਊਗੀ ਉਸ ਸਮੇਂ। ਉਸ ਭੈਣ ਦਾ ਆਪਾਂ ਦਰਦ ਆਪਾਂ ਮਹਿਸੂਸ ਨਹੀਂ ਕਰ ਸਕਦੇ। ਉਹ ਬੰਦੇ ਜਿਨ੍ਹਾਂ ਨੇ ਆਪਣੀ ਮਾਵਾਂ ਦੇ ਪੇਟ ਚੋਂ ਜਨਮ ਲਿੱਤਾ ਹੈ, ਉਹ ਬੰਦਿਆਂ ਨੂੰ ਇੰਨਾ ਉਹਦੇ ਮਰਨ ਤੋਂ ਬਾਅਦ ਵੀ ਉਹਦੇ ਨਾਲ ਰੇਪ ਕਰਦੇ ਰਹੇ। ਉਹ ਇੰਨੇ ਅਣਘਿਰਤ ਬੰਦੇ, ਉਹਨਾਂ ਨੂੰ ਸਰਕਾਰਾਂ ਸਜ਼ਾ ਕਿਉਂ ਨਹੀਂ ਦਿੰਦੀਆਂ ਜੀ? ਉਹ ਆਪਣੇ ਮੂੰਹ ਤੋਂ ਕਬੂਲ ਕਰ ਰਹੇ ਨੇ ਵੀ ਅਸੀਂ ਇਹ ਸਾਰਾ ਕਾਂਡ ਅਸੀਂ ਕਰਿਆ। ਉਹ ਹੁਣ ਕੇਸ ਚੱਲਣਗੇ ਉਹਨਾਂ ਦਾ, ਫੇਰ ਇੱਕੜੀ ਹੋ ਜਾਣਾ ਹੈ। ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਇੱਥੇ ਸਖਤ ਤੋਂ ਸਖਤ ਕਾਨੂੰਨ ਬਣਾਏ ਜਾਣ ਤਾਂ ਜੋ ਸਾਡੀਆਂ ਧੀਆਂ ਭੈਣਾਂ ਸੁਰੱਖਿਅਤ ਰਹਿ ਸਕਣ।
ਇੱਥੇ ਇਹ ਪੰਜਾਬ ਦੀ ਧਰਤੀ ਨਹੀਂ, ਹਿੰਦੁਸਤਾਨ ਦੀ ਧਰਤੀ ਹੈ। ਇਹ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਹੈ, ਧਰਤੀ ਮਾਣ ਵਾਲੀ ਧਰਤੀ ਹੈ। ਇੱਥੇ ਕਿਸੇ ਵੀ ਧੀ ਨੂੰ ਜੇ ਕੋਈ ਹੱਥ ਪਾਉਂਦਾ ਹੈ, ਤਾਂ ਉਹਦੀ ਰੱਖਿਆ ਵਾਸਤੇ, ਉਹਦੀ ਅਬਲਾ ਵਾਸਤੇ, ਉਹਦੀ ਇੱਜ਼ਤ ਰੋਕਣ ਵਾਸਤੇ ਤਾਂ ਪੰਜਾਬ ਦਾ ਨੌਜਵਾਨ ਗੱਭਰੂ, ਪੰਜਾਬ ਦਾ ਸਿੱਖ ਉਹਦੇ ਅੱਗੇ ਹੋ ਕੇ ਲੜਾਈ ਲੜਦਾ ਹੈ। ਉੱਥੇ ਕੋਈ ਬਰਾਦਰੀ ਦੀ ਕੋਈ ਗੱਲ ਨਹੀਂ, ਕਿਸੇ ਹੋਰ ਦੀ ਨਹੀਂ, ਕੋਈ ਨਸਲ ਦੀ ਨਹੀਂ, ਕਿਸੇ ਦੀ ਗੱਲ ਨਹੀਂ। ਇਹ ਬਹੁਤ ਹੀ ਘਿਨਾਉਣੀ ਹਰਕਤ ਕੀਤੀ ਹੈ, ਇਹ ਬਹੁਤ ਮਾੜੀ ਹੈ। ਅਜਿਹੀਆਂ ਰੋਕਣ ਵਾਸਤੇ ਇਹਨੂੰ ਆਪਣਾ ਸਾਡਾ ਸਿੱਖ ਪੰਥ ਹੈ ਜਿਹੜਾ, ਸਾਰੇ ਇਕੱਠੇ ਹੋ ਕੇ ਇਹਦਾ ਹੰਭਲਾ ਮਾਰਨਗੇ, ਕਿਉਂਕਿ ਵਾਲੀਆ ਸਾਹਿਬ ਨੇ, ਆਹਲੂਵਾਲੀਆ ਨੇ ਧੀਆਂ ਛੁਡਾਈਆਂ, ਕੰਜਕਾਂ ਛੁਡਾਈਆਂ, ਉਹਨਾਂ ਨੂੰ ਛੁਡਾ ਕੇ ਘਰੇ ਘਰੀ ਛੱਡਣ ਗਿਆ। ਕਹਿੰਦੀ, "ਬਾਪੂ, ਅਸੀਂ ਕਿਤੇ ਨਹੀਂ ਜਾਣਾ।" ਆਪਣੀ ਚੁੰਨੀ ਦਾ ਪੱਲਾ ਪਾੜ ਕੇ ਉਹਦੇ ਹੱਥ ਨਾਲ ਬੰਨ੍ਹ ਕੇ ਕਹਿੰਦੀ, "ਲੈ, ਤੂੰ ਹੀ ਸਾਡਾ ਬਾਪ ਹੈ, ਜਿੱਥੇ ਸਾਡਾ ਵਿਆਹ ਮਰਜ਼ੀ ਕਰ ਦੇ।" ਅੱਜ ਅਸੀਂ ਸਾਰੇ ਚੁੱਪ ਹਾਂ, ਜਿਹੜੇ ਉਹਦੇ ਘਰ ਦੇ ਵੀ ਨੇ, ਉਹ ਵੀ ਚੁੱਪ ਕਰਾਏ ਜਾਂਦੇ ਆ। ਦਬਾਅ ਪਾ ਕੇ ਇੱਕ ਸਰਕਾਰਾਂ ਗਲ ਗੂਠਾ ਦੇ ਕੇ ਉਹਨਾਂ ਨੂੰ ਚੁੱਪ ਕਰਾ ਦਿੰਦੀਆਂ। ਗਰੀਬ ਨੂੰ ਬੋਲਣ ਦਾ ਕੋਈ ਹੱਕ ਨਹੀਂ। ਭਾਵੇਂ ਹੱਕ ਹਕੂਕ 15 ਅਗਸਤ ਮਨਾਇਆ, 26 ਜਨਵਰੀ ਮਨਾਉਂਦੇ ਆ, ਪਰ 26 ਜਨਵਰੀ ਗੱਲ ਨਹੀਂ ਇੱਥੇ ਕੋਈ ਵੀ। ਕਿੰਨੇ ਘਾਟ ਹੋਏ ਆ। ਪਹਿਲਾਂ ਦਿੱਲੀ ਹੋਇਆ ਘਾਣ, ਬੀਟੀ ਦੇ ਰਾਲ ਚੜ੍ਹਾਤੀ। ਮੈਂ ਕਿੰਨੇ ਕੁ ਗਿਣ ਦੇਵਾਂ, ਗਿਣ ਨਹੀਂ ਹੁੰਦੇ ਹੈਗੇ।
ਕਿ ਹਿੰਦੂ ਧਰਮ ਦੇ ਵਿੱਚ ਜਿਹੜਾ ਔਰਤ ਨੂੰ ਵਿਸ਼ੇਸ਼ ਜਿਹੜਾ ਸਨਮਾਨ ਦਿੱਤਾ ਜਾਂਦਾ ਹੈ, ਇਹ ਸਿੱਖ ਧਰਮ ਦੇ ਵਿੱਚ ਬਾਬੇ ਨਾਨਕ ਦੀ ਬਾਣੀ ਵੀ ਜਿਹੜੀ ਆ ਵਿਸ਼ੇਸ਼ ਦਰਜਾ ਦਿੰਦੀ ਹੈ। ਅਜਿਹੀਆਂ ਘਟਨਾਵਾਂ ਨੂੰ ਕਿਵੇਂ ਵੇਖਦੇ ਹੋ?
ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਭੰਡ ਜੰਮੀਐ, ਭੰਡ ਨਿੰਮੀਐ, ਭੰਡ ਹੋਵੇ ਵਿਆਹੁ, ਭੰਡਾ ਹੋਵੇ ਦੋਸਤੀ, ਭੰਡੋ ਚੱਲੈ ਰਾਹਿ। ਉਹ ਜਿਹੜੀ ਆ ਸਾਡੀ ਧੀ ਹੈ, ਉਹ ਭਾਵੇਂ ਹਿੰਦੂ ਦੀ ਆ, ਭਾਵੇਂ ਸਿੱਖ ਦੀ ਆ, ਇਹਦੇ ਵਿੱਚ ਸਾਡੇ ਵਿੱਚ ਵਿਤਕਰਾ ਨਹੀਂ ਕੋਈ। ਜਿਹਦੀ ਮਰਜ਼ੀ ਆ, ਗਰੀਬ ਦੀ ਆ, ਅਮੀਰ ਦੀ ਆ, ਸਾਡੀ ਆਪਣੀ ਧੀ ਆ ਉਹ। ਸਾਨੂੰ ਗੁਰੂ ਨੇ ਗੁਰਥੀ ਦਿੱਤੀ ਆ ਕਿ ਜਿੰਨੀਆਂ ਸਾਡੀਆਂ ਕੁੜੀਆਂ, ਸਾਡੀਆਂ ਧੀਆਂ, ਜਿਹੜੀਆਂ ਸਾਡੇ ਬਰਾਬਰ ਦੀਆਂ ਸਾਡੀਆਂ ਭੈਣਾਂ, ਤੇ ਮੇਰੀ ਕਹਿਣ ਤੋਂ ਮੁਰਾਦ ਹੈ, ਇਹ ਘਟਨਾ ਬਹੁਤ ਹੀ ਔਖੀ ਹੈ ਸਹਿਣੀ, ਸਹਿਣ ਨੂੰ ਦਿਲ ਨਹੀਂ ਕਰਦਾ, ਮਰ ਜਾਣ ਨੂੰ, ਖਤਮ ਹੋਣ ਨੂੰ ਜੀ ਕਰਦਾ। ਅਸੀਂ ਮੰਗ ਕਰਦੇ ਹਾਂ, ਇਹਨਾਂ ਨੂੰ ਛੇਤੀ ਤੋਂ ਛੇਤੀ ਸਜ਼ਾ ਨਹੀਂ, ਇਹਨਾਂ ਨੂੰ ਫਾਂਸੀ ਦਿੱਤੀ ਜਾਵੇ।
ਅਕਾਲੀ ਦਲ ਸ਼ਹਿਰੀ ਪ੍ਰਧਾਨ ਜਸਵੀਰ ਸਿੰਘ ਵਾਲੀਆ ਮੈਂ ਹੈਗਾ ਜੀ। ਮੈਂ ਇਹ ਬੇਨਤੀ ਕਰਦਾ ਹਾਂ ਵੀ ਇਹ ਜਿੱਥੇ ਸਰਕਾਰ ਹੈਗੀ ਇਸ ਸੈਂਟਰ 'ਚ, ਦਿੱਲੀ 'ਚ, ਉੱਥੇ ਹੀ ਪਹਿਲਾਂ ਇੱਕ ਨਿਰਭੈ ਕਾਂਡ ਹੋਇਆ ਸੀ, ਉਸ ਤੋਂ ਬਾਅਦ ਤੰਦੂਰ ਕਾਂਡ ਹੋਇਆ ਸੀ, ਜਿਹੜੇ ਤੰਦੂਰ ਕਾਂਡ ਵਾਲੇ ਨੇ ਅਜੇ ਵੀ ਖੁਸ਼ੀਆਂ ਮਨਾ ਰਹੇ ਨੇ, ਪਾਵਰਾਂ ਮਨਾ ਰਹੇ ਨੇ। ਉਸ ਤੋਂ ਬਾਅਦ ਆਪਣਾ ਕਲਕੱਤੇ ਹੋਇਆ, ਫਿਰ ਰੋਹਤਕ PGI ਦੇ ਵਿੱਚ ਹੋਇਆ। ਇਹਨਾਂ ਨੇ ਕੋਈ ਕਿਸੇ ਦੇ ਸਬਕ ਨਹੀਂ ਲਿਆ। ਸੋ ਮੇਰੇ ਵੱਲੋਂ ਬੇਨਤੀ ਹੈਗੀ ਹੈ ਭਾਈ, ਆਪਾਂ ਧੀਆਂ ਭੈਣਾਂ ਵਾਲੇ ਆਂ, ਸਾਡੇ ਤਾਂ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਲਿਖਿਆ ਹੈ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਸੋ ਬੀਬੀਆਂ ਨੂੰ ਸਾਡੇ ਨਾਲੋਂ ਵੱਧ ਦਰਜਾ ਦਿੱਤਾ ਗਿਆ ਹੈ। ਤੇ ਮੈਂ ਤਾਂ ਇਹੀ ਬੇਨਤੀ ਕਰੂੰਗਾ ਭਾਈ, ਜੇ ਇਹਨਾਂ ਤੋਂ ਨਹੀਂ ਹੁੰਦਾ ਤੇ ਭਾਈ ਸਿੱਖ ਫੌਜ ਨੂੰ ਅਸੀਂ ਕਹਿ ਦਿੰਦੇ ਹਾਂ ਭਾਈ, ਉਹ ਆਪ ਆਪਣੇ ਹਿਸਾਬ ਦੇ ਨਾਲ ਇਹਨਾਂ ਦਾ ਹਿਸਾਬ ਕਿਤਾਬ ਕਰਨ। ਤੇ ਮੇਰੀ ਤਾਂ ਇਹੀ ਬੇਨਤੀ ਹੈ, ਇਹਨਾਂ ਜਿੰਨੇ ਵੀ ਬੰਦੇ ਨੇ ਉਹਨਾਂ ਨੂੰ ਛੇਤੀ ਛੇਤੀ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।